14 ਤਰੀਕ ਨੂੰ ਰੱਥ ਯਾਤਰਾ, ਵਿਸ਼ਾਲ ਰੱਥ ਯਾਤਰਾ, ਉਸ ਤੋਂ ਪਹਿਲਾਂ ਜਿਹੜੇ ਨੇ ਬਾਲਾ ਜੀ ਵੱਖ-ਵੱਖ ਜਗ੍ਹਾ ਤੇ ਜਾ ਰਹੇ ਨੇ, ਦਰਸ਼ਨ ਦੇ ਰਹੇ ਨੇ, ਤਾਂ ਜਿਹੜੀ ਸੰਗਤਾਂ ਨੇ ਕਿੰਨੀਆਂ ਖੁਸ਼ ਹੋ ਰਹੀਆਂ ਨੇ?
ਔਰ ਪਿਛਲੇ 3 ਸਾਲ ਤੋਂ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਜਿਹੜੀ ਰੱਥ ਯਾਤਰਾ ਚੱਲ ਰਹੀ ਹੈ ਔਰ ਇਸ ਵਾਰ ਦੀ ਜਿਹੜੀ ਚੌਥੀ ਰੱਥ ਯਾਤਰਾ ਹੈ, ਦਿਵਿਆ ਔਰ ਵਿਸ਼ਾਲ ਰੱਥ ਯਾਤਰਾ, 14 ਦਸੰਬਰ 2025 ਦਿਨ ਰਵੀਵਾਰ ਨੂੰ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਹੋਣ ਜਾ ਰਹੀ ਹੈ। ਉਹਦੇ ਉਪਲਕਸ਼ ਦੇ ਵਿੱਚ ਭਗਵਾਨ ਦਾ ਜਿਹੜਾ ਸਵਾਗਤ ਹੈ, ਉਹ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਲੋਕਾਂ ਦੇ ਜਿਹੜੇ ਸੰਕੀਰਤਨ ਨੇ, ਉਹ ਸਵੇਰੇ, ਦੁਪਹਿਰੇ, ਸ਼ਾਮ ਤਿੰਨੋਂ ਟਾਈਮ ਭਗਵਾਨ ਦੇ ਜਿਹੜੇ ਸੰਕੀਰਤਨ ਹੈ ਉਹ ਚੱਲ ਰਹੇ ਨੇ। ਕਾਊਂਟਡਾਊਨ ਸਟਾਰਟ ਹੋ ਚੁੱਕਿਆ ਹੈ ਕਿਉਂਕਿ ਰੱਥ ਯਾਤਰਾ 14 ਦਸੰਬਰ ਦੀ ਹੈ ਔਰ 14 ਦਸੰਬਰ ਨੂੰ ਭਗਵਾਨ ਜਦੋਂ ਰੱਥ ਤੇ ਵਿਰਾਜਮਾਨ ਹੋਣਗੇ, ਮਾਂ ਮਹਾਲਕਸ਼ਮੀ ਔਰ ਮਾਂ ਭੂ ਦੇਵੀ ਦੇ ਨਾਲ ਸਾਰਿਆਂ ਭਗਤਾਂ ਦੇ ਉੱਪਰ ਆਪਣੀ ਅਨੰਨਿਆ ਅਨੰਨਿਆ ਕਿਰਪਾ ਬਰਸਾਣਗੇ। ਅੱਜ ਸ਼ਾਮ ਦਾ ਜਿਹੜਾ ਖਾਸ ਪ੍ਰੋਗਰਾਮ ਹੈ ਜੀ, ਉਹ ਪੱਖੋਵਾਲ ਰੋਡ ਦੇ ਵਿੱਚ ਸਥਿਤ ਮਾਂ ਬਗਲਾਮੁਖੀ ਧਾਮ, ਅਧਿਅਕਸ਼ਤਾ ਮਹੰਤ ਪ੍ਰਵੀਨ ਚੌਧਰੀ ਜੀ ਜਿੱਥੇ ਕਰਦੇ ਨੇ, ਉਹਨਾਂ ਨੇ ਅੱਜ ਮਾਂ ਬਗਲਾਮੁਖੀ ਧਾਮ ਦੇ ਵਿੱਚ ਜਿਹੜਾ ਕਿ ਹਰ ਵੀਰਵਾਰ ਨੂੰ ਉੱਥੇ ਮਹਾਰਾਣੀ ਦਾ ਮਹਾਯੱਗ ਹੁੰਦਾ ਹੈ। ਅੱਜ ਸਾਡੀ ਹਰ ਸਾਲ ਜਦੋਂ ਰੱਥ ਯਾਤਰਾ ਤੋਂ ਪਹਿਲਾਂ ਜਿਹੜਾ ਵੀਰਵਾਰ ਆਉਂਦਾ, ਜਿਵੇਂ ਕਿ ਅੱਜ ਵੀਰਵਾਰ ਹੈ ਔਰ ਸਾਡੀ ਰੱਥ ਯਾਤਰਾ ਐਤਵਾਰ ਦੀ ਹੈ, ਤਾਂ ਉਹ ਅੱਜ ਜਿਹੜਾ ਅਸੀਂ ਉੱਥੇ ਯੱਗ ਕਰਨਾ ਹੈ। ਯੱਗ ਕਰਦੇ ਹੋਏ ਮਹਾਰਾਣੀ ਦੇ ਅੱਗੇ ਚਰਨਾਂ 'ਚ ਇੱਕੋ ਹੀ ਇੱਕ ਪ੍ਰਾਰਥਨਾ ਹੈ ਕਿ ਭਗਵਾਨ ਦੀ ਜਿਹੜੀ ਇਸ ਰੱਥ ਯਾਤਰਾ ਹੈ, ਇਸ ਨੂੰ ਨਿਰਵਿਘਨ ਜਿਹੜੀ ਹੈ ਉਸ ਨੂੰ ਸੰਪੰਨ ਕੀਤਾ ਜਾਵੇ। 14 ਦਸੰਬਰ 2025, ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਦਾ ਪੁਲ। ਆਓ ਰਲ ਕੇ ਭਗਵਾਨ ਦਾ ਸਵਾਗਤ ਕਰੀਏ। ਜੈ ਗੋਵਿੰਦਾ।
ਅੱਜ ਭਗਵਾਨ ਜੀ ਨੇ ਕਿਰਪਾ ਕੀਤੀ ਹੈ ਸਾਡੇ ਤੇ, ਸਾਨੂੰ ਸਤਸੰਗ ਦੀ ਘੜੀ ਮਿਲੀ, ਬਹੁਤ ਹੀ ਖੁਸ਼ ਹਾਂ ਅਸੀਂ। ਸਾਡੇ ਅੱਛੇ ਭਾਗ ਹੈ, ਭਗਵਾਨ ਜੀ ਸਾਡੇ ਘਰ ਆਏ ਹੈ। ਜੈ ਗੁਰੂ ਜੀ। ਸ਼ੇਰੂ ਭਈਆ ਔਰ ਉਹਨਾਂ ਦੀ ਟੀਮ, ਨਰਿੰਦਰ ਭਈਆ, ਇਹਨਾਂ ਦੀ ਸ਼ੁਕਰਾਨਾ ਟੀਮ, ਸਭ ਦਾ ਬਹੁਤ ਬਹੁਤ ਧੰਨਵਾਦ।
ਸਾਰੇ ਲੁਧਿਆਣਾ ਵਾਸੀਆਂ ਵਾਸਤੇ ਬਹੁਤ ਹੀ ਅੱਛਾ ਸਮੇਂ ਹੈ ਜੋ ਕਿ ਤਿਰੂਪਤੀ ਭਗਵਾਨ ਜੀ ਖੁਦ ਦਰਸ਼ਨ ਦੇਣ ਆ ਰਹੇ ਹੈ। ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ, ਇਸ ਮਹੋਤਸਵ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ।
ਬਿਲਕੁਲ, ਜਿਸ ਤਰੀਕੇ ਤੁਸੀਂ ਜਾਣਦੇ ਹੋ ਵੀ 14 ਦਸੰਬਰ ਨੂੰ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਵਿਸ਼ਾਲ ਰੱਥ ਯਾਤਰਾ ਹੋਣ ਜਾ ਰਹੀ ਹੈ, ਤਾਂ ਉਸ ਦੇ ਚੱਲਦੇ ਹੋਏ ਜਿਹੜੇ ਨੇ ਤਿਰੂਪਤੀ ਬਾਲਾ ਜੀ ਲੁਧਿਆਣਾ ਵਿੱਚ ਵਿਰਾਜਮਾਨ ਹੋ ਚੁੱਕੇ ਨੇ, ਸਵਾਗਤ ਹੋ ਚੁੱਕਿਆ ਉਹਨਾਂ ਦਾ। ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਨੇ ਉਹ ਸੰਕੀਰਤਨ ਜਿਹੜੇ ਚੱਲਦੇ ਪਏ ਨੇ। ਸਾਡੇ ਨਾਲ ਭਾਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਬਾਲਾ ਜੀ।
ਜੈ ਗੋਵਿੰਦਾ ਜੀ।
ਸਰ, 14 ਤਰੀਕ ਨੂੰ ਰੱਥ ਯਾਤਰਾ, ਵਿਸ਼ਾਲ ਰੱਥ ਯਾਤਰਾ, ਉਸ ਤੋਂ ਪਹਿਲਾਂ ਜਿਹੜੇ ਨੇ ਬਾਲਾ ਜੀ ਵੱਖ-ਵੱਖ ਜਗ੍ਹਾ ਤੇ ਜਾ ਰਹੇ ਨੇ, ਦਰਸ਼ਨ ਦੇ ਰਹੇ ਨੇ, ਤਾਂ ਜਿਹੜੀ ਸੰਗਤਾਂ ਨੇ ਕਿੰਨੀਆਂ ਖੁਸ਼ ਹੋ ਰਹੀਆਂ ਨੇ?
ਭਾਗਿਆਸ਼ਾਲੀ ਹੈ ਜੀ ਲੁਧਿਆਣਾ ਨਗਰੀ, ਖਾਸ ਕਰਕੇ ਪੰਜਾਬ ਜਿਹੜੀ ਸਨਾਤਨ ਧਰਮ ਔਰ ਲੁਧਿਆਣਾ ਨਗਰੀ ਜਿਹੜੀ ਹੈ ਉਹ ਸਨਾਤਨੀ ਨਗਰੀ ਦੇ ਨਾਲ ਅੱਜ ਕੱਲ੍ਹ ਜਾਣੀ ਜਾਂਦੀ ਹੈ। ਔਰ ਪਿਛਲੇ 3 ਸਾਲ ਤੋਂ ਭਗਵਾਨ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਜਿਹੜੀ ਰੱਥ ਯਾਤਰਾ ਚੱਲ ਰਹੀ ਹੈ ਔਰ ਇਸ ਵਾਰ ਦੀ ਜਿਹੜੀ ਚੌਥੀ ਰੱਥ ਯਾਤਰਾ ਹੈ, ਦਿਵਿਆ ਔਰ ਵਿਸ਼ਾਲ ਰੱਥ ਯਾਤਰਾ, 14 ਦਸੰਬਰ 2025 ਦਿਨ ਰਵੀਵਾਰ ਨੂੰ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਹੋਣ ਜਾ ਰਹੀ ਹੈ। ਉਹਦੇ ਉਪਲਕਸ਼ ਦੇ ਵਿੱਚ ਭਗਵਾਨ ਦਾ ਜਿਹੜਾ ਸਵਾਗਤ ਹੈ, ਉਹ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਲੋਕਾਂ ਦੇ ਜਿਹੜੇ ਸੰਕੀਰਤਨ ਨੇ, ਉਹ ਸਵੇਰੇ, ਦੁਪਹਿਰੇ, ਸ਼ਾਮ ਤਿੰਨੋਂ ਟਾਈਮ ਭਗਵਾਨ ਦੇ ਜਿਹੜੇ ਸੰਕੀਰਤਨ ਹੈ ਉਹ ਚੱਲ ਰਹੇ ਨੇ। ਅੱਜ ਦਾ ਤੁਸੀਂ ਮਾਹੌਲ ਦੇਖ ਸਕਦੇ ਹੋ ਕਿ ਅੱਜ ਬਸੰਤ ਸਿਟੀ ਦੇ ਵਿੱਚ ਇੱਕ ਮਹਾ ਸੰਕੀਰਤਨ ਦਾ ਇੱਥੇ ਆਯੋਜਨ ਹੋਇਆ।
ਤੇ ਸੰਗਤਾਂ ਜਿਹੜੀਆਂ ਨੇ ਉਹ ਕਾਫੀ ਉਤਸ਼ਾਹਿਤ ਵੀ ਨੇ ਔਰ ਭਗਵਾਨ ਦਾ ਦੀਦਾਰੇ ਦਰਸ਼ਨ ਕਰਕੇ ਆਪਣੇ ਆਪ ਨੂੰ ਨਿਹਾਲ ਕਰ ਰਹੇ ਨੇ।
ਬਿਲਕੁਲ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਲੁਧਿਆਣਾ ਇਸ ਸਮੇਂ ਜੈ ਗੋਵਿੰਦਾ ਦੀ ਗੂੰਜ ਦੇ ਨਾਲ ਲਹਿਰਦਾ ਹੋਇਆ ਨਜ਼ਰ ਆ ਰਿਹਾ। ਬਿਲਕੁਲ ਜਿਵੇਂ ਜਿਵੇਂ ਗੋਵਿੰਦਾ ਜੀ ਪਹੁੰਚ ਰਹੇ ਨੇ, ਉਵੇਂ ਉਵੇਂ ਜਿਹੜੇ ਸ਼ਰਧਾਲੂ ਨੇ ਬਹੁਤ ਪ੍ਰਸੰਨ ਹੋ ਰਹੇ ਨੇ ਉਸ ਚੀਜ਼ ਦੇ ਨਾਲ।
ਪ੍ਰਸੰਨਤਾ ਹਰ ਕਿਸੇ ਨੂੰ ਔਰ ਇੰਤਜ਼ਾਰ ਜਿਹੜਾ ਸੀ ਪਿਛਲੇ 1 ਸਾਲ ਤੋਂ, ਕਿਉਂਕਿ ਪਿਛਲੇ ਸਾਲ ਦੀ ਰੱਥ ਯਾਤਰਾ ਤੋਂ ਬਾਅਦ 1 ਸਾਲ ਦਾ ਜਿਹੜਾ ਸੀਗਾ ਤੇ ਹੁਣ ਉਹ ਜਿਹੜੀਆਂ ਪਲ ਨੇ, ਉਹ ਛਣ ਨੇ, ਉਹ ਕਾਊਂਟਡਾਊਨ ਸਟਾਰਟ ਹੋ ਚੁੱਕਿਆ ਹੈ, ਕਿਉਂਕਿ ਰੱਥ ਯਾਤਰਾ 14 ਦਸੰਬਰ ਦੀ ਹੈ ਔਰ 14 ਦਸੰਬਰ ਨੂੰ ਭਗਵਾਨ ਜਦੋਂ ਰੱਥ ਤੇ ਵਿਰਾਜਮਾਨ ਹੋਣਗੇ, ਮਾਂ ਮਹਾਲਕਸ਼ਮੀ ਔਰ ਮਾਂ ਭੂ ਦੇਵੀ ਦੇ ਨਾਲ ਸਾਰਿਆਂ ਭਗਤਾਂ ਦੇ ਉੱਪਰ ਆਪਣੀ ਅਨੰਨਿਆ ਅਨੰਨਿਆ ਕਿਰਪਾ ਬਰਸਾਣਗੇ ਜੀ।
ਜਿਹੜੇ ਖੁੱਲੇ ਦਰਸ਼ਨ ਜਿਹੜੇ ਸ਼ਰਧਾਲੂਆਂ ਨੇ ਕਰਨੇ, ਤਾਂ ਅੱਜ ਸ਼ਾਮ ਵਾਸਤੇ ਕਿੱਥੋਂ ਦੇ ਪ੍ਰੋਗਰਾਮ ਨੇ, ਉਹ ਵੀ ਇੱਕ ਵਾਰੀ ਸਾਡੇ ਨਾਲ ਸਾਂਝੇ ਕਰ ਦਿਓ ਤਾਂ ਜੋ ਜਿਹੜੇ ਸ਼ਰਧਾਲੂ ਨੇ ਉੱਥੇ ਪਹੁੰਚ ਸਕਣ।
ਅੱਜ ਸ਼ਾਮ ਦਾ ਜਿਹੜਾ ਖਾਸ ਪ੍ਰੋਗਰਾਮ ਹੈ ਜੀ, ਉਹ ਪੱਖੋਵਾਲ ਰੋਡ ਦੇ ਵਿੱਚ ਸਥਿਤ ਮਾਂ ਬਗਲਾ ਮੁਖੀ ਧਾਮ, ਅਧਿਅਕਸ਼ਤਾ ਮਹੰਤ ਪ੍ਰਵੀਨ ਚੌਧਰੀ ਜੀ ਜਿੱਥੇ ਕਰਦੇ ਨੇ, ਉਹਨਾਂ ਨੇ ਅੱਜ ਮਾਂ ਬਗਲਾ ਮੁਖੀ ਧਾਮ ਦੇ ਵਿੱਚ ਜਿਹੜਾ ਕਿ ਹਰ ਵੀਰਵਾਰ ਨੂੰ ਉੱਥੇ ਮਹਾਰਾਣੀ ਦਾ ਮਹਾਯੱਗ ਹੁੰਦਾ ਹੈ। ਅੱਜ ਸਾਡੀ ਹਰ ਸਾਲ ਜਦੋਂ ਰੱਥ ਯਾਤਰਾ ਤੋਂ ਪਹਿਲਾਂ ਜਿਹੜਾ ਵੀਰਵਾਰ ਆਉਂਦਾ, ਜਿਵੇਂ ਕਿ ਅੱਜ ਵੀਰਵਾਰ ਹੈ ਔਰ ਸਾਡੀ ਰੱਥ ਯਾਤਰਾ ਐਤਵਾਰ ਦੀ ਹੈ, ਤਾਂ ਉਹ ਅੱਜ ਜਿਹੜਾ ਅਸੀਂ ਉੱਥੇ ਯੱਗ ਕਰਨਾ ਹੈ। ਯੱਗ ਕਰਦੇ ਹੋਏ ਮਹਾਰਾਣੀ ਦੇ ਅੱਗੇ ਚਰਨਾਂ 'ਚ ਇੱਕੋ ਹੀ ਇੱਕ ਪ੍ਰਾਰਥਨਾ ਹੈ ਕਿ ਭਗਵਾਨ ਦੀ ਜਿਹੜੀ ਇਸ ਰੱਥ ਯਾਤਰਾ ਹੈ, ਇਸ ਨੂੰ ਨਿਰਵਿਘਨ ਜਿਹੜੀ ਹੈ ਉਸ ਨੂੰ ਸੰਪੰਨ ਕੀਤਾ ਜਾਵੇ।
ਲੁਧਿਆਣੇ ਵਾਸੀਆਂ ਨੂੰ ਕੀ ਸੁਨੇਹਾ ਤੁਹਾਡੇ ਵੱਲੋਂ?
ਇੱਕੋ ਇੱਕ ਸੁਨੇਹਾ ਜੀ ਪੂਰੇ ਪੰਜਾਬ ਵਾਸੀਆਂ ਨੂੰ, ਕਿਉਂਕਿ ਇਹ ਨਾਰਥ ਦੀ ਸਾਨੂੰ ਵੱਡੀ ਰੱਥ ਯਾਤਰਾ ਬਣ ਚੁੱਕੀ ਹੋਈ ਹੈ। ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਹੱਥ ਜੋੜ ਕੇ ਇੱਕੋ ਹੀ ਬੇਨਤੀ ਹੈ ਕਿ ਆਓ, ਗੋਵਿੰਦਾ ਕੀ ਸਵਾਰੀ ਆ ਚੁੱਕੀ ਹੈ, ਤਰਸ ਰਹੇ ਰਹਿਣਾ, ਬਰਸ ਰਹੇ ਨੈਣਾ, ਉਸ ਨੈਣੋਂ ਕੋ ਆਕੇ ਸਜਾਈਏ, ਕਿਉਂਕਿ ਆ ਗਈ ਹੈ ਗੋਵਿੰਦਾ ਕੀ ਸਵਾਰੀ। 14 ਦਸੰਬਰ 2025, ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਦਾ ਪੁਲ। ਆਓ ਰਲ ਕੇ ਭਗਵਾਨ ਦਾ ਸਵਾਗਤ ਕਰੀਏ। ਜੈ ਗੋਵਿੰਦਾ।
ਤਾਂ ਬਿਲਕੁਲ ਅੱਜ ਇਹਨਾਂ ਦੇ ਘਰਾਂ 'ਚ ਫੇਰ ਹੀ ਸੀ ਗੱਲਬਾਤ ਕਰਦੇ ਹਾਂ। ਜੈ ਗੋਵਿੰਦਾ ਜੀ।
ਜੈ ਗੋਬਿੰਦਾ।
ਜੈ ਗੋਵਿੰਦਾ।
ਅੱਜ ਭਗਵਾਨ ਜੀ ਨੇ ਕਿਰਪਾ ਕੀਤੀ ਹੈ ਸਾਡੇ ਤੇ, ਸਾਨੂੰ ਸਤਸੰਗ ਦੀ ਘੜੀ ਮਿਲੀ, ਬਹੁਤ ਹੀ ਖੁਸ਼ ਹਾਂ ਅਸੀਂ। ਸਾਡੇ ਅੱਛੇ ਭਾਗ ਹੈ, ਭਗਵਾਨ ਜੀ ਸਾਡੇ ਘਰ ਆਏ ਹੈ। ਜੈ ਗੁਰੂ ਜੀ। ਸ਼ੇਰੂ ਭਈਆ ਔਰ ਉਹਨਾਂ ਦੀ ਟੀਮ, ਨਰਿੰਦਰ ਭਈਆ, ਇਹਨਾਂ ਦੀ ਸ਼ੁਕਰਾਨਾ ਟੀਮ, ਸਭ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਕੁ ਭਾਗਿਆਸ਼ਾਲੀ ਸਮਝਦੇ ਆਪਣੇ ਆਪ ਨੂੰ ਵੀ ਤੁਹਾਡੇ ਦਰਸ਼ਨ ਦਿੱਤੇ ਤੁਹਾਨੂੰ?
ਬਹੁਤ ਭਾਗਿਆਸ਼ਾਲੀ, ਸ਼ਬਦ ਹੀ ਨਹੀਂ ਹੈ ਮੇਰੇ ਕੋਲ, ਕੋਈ ਸ਼ਬਦ ਨਹੀਂ ਹੈ ਮੇਰੇ ਕੋਲ, ਕੁਝ ਬੋਲ ਨਹੀਂ ਸਕਦਾ, ਬਹੁਤ ਬਹੁਤ ਖੁਸ਼ ਹੈ।
ਇਸ ਸਮੇਂ ਵੀ ਖੁਸ਼ੀ ਨਾਲ ਜਿਹੜੇ ਆਂਸੂ ਭਾਵੁਕ ਹੋ ਰਹੇ ਹੋ ਵੀ ਇੰਨੀ ਕੁ ਪ੍ਰਸੰਨਤਾ ਮਨ ਦੇ ਵਿੱਚ, ਇੰਨੇ ਕੁ ਆਪਣੇ ਆਪ ਨੂੰ ਭਾਗਿਆਸ਼ਾਲੀ ਸਮਝਦੇ ਹੋ, ਹਨਾ?
ਬਹੁਤ ਭਾਗਿਆਸ਼ਾਲੀ, ਗੁਰੂ ਜੀ ਨੇ ਦਰਸ਼ਨ ਦਿੱਤੇ। ਧੰਨਵਾਦ, ਸ਼ੁਕਰਾਨਾ, ਜੈ ਗੁਰੂ ਜੀ।
ਸਾਰੇ ਲੁਧਿਆਣਾ ਵਾਸੀਆਂ ਵਾਸਤੇ ਬਹੁਤ ਹੀ ਅੱਛਾ ਸਮੇਂ ਹੈ ਜੋ ਕਿ ਤਿਰੂਪਤੀ ਭਗਵਾਨ ਜੀ ਖੁਦ ਦਰਸ਼ਨ ਦੇਣ ਆ ਰਹੇ ਹੈ। ਸਾਰੇ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ, ਇਸ ਮਹੋਤਸਵ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਪ੍ਰਭੂ ਤਿਰੂਪਤੀ ਭਗਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਅੱਜ ਬਹੁਤ ਹੀ ਅੱਛੇ ਦਰਸ਼ਨ ਉਹਨਾਂ ਨੇ ਆਪਣੀ ਕਿਰਪਾ ਦੇ ਨਾਲ ਸਾਨੂੰ ਸਾਰਿਆਂ ਨੂੰ, ਇੱਥੇ ਆਈ ਸੰਗਤ ਨੂੰ ਬਲੈਸ ਕੀਤਾ। ਤਿਰੂਪਤੀ ਭਗਵਾਨ ਜੀ ਦਾ ਬਹੁਤ ਬਹੁਤ ਸ਼ੁਕਰਾਨਾ।
ਜੈ ਗੋਬਿੰਦਾ।
ਜੈ ਗੋਬਿੰਦਾ।
ਜੈ ਗੋਬਿੰਦਾ।
ਮੈਮ, ਕਿਵੇਂ ਵੇਖਦੇ ਹੋ ਵੀ ਅੱਜ ਤਿਰੂਪਤੀ ਬਾਲਾ ਜੀ ਖੁਦ ਇੱਥੇ ਪਹੁੰਚੇ ਨੇ ਆਸ਼ੀਰਵਾਦ ਸਾਰਿਆਂ ਨੂੰ ਦੇਣ ਵਾਸਤੇ, ਕਿੰਨਾ ਕੁ ਪ੍ਰਸੰਨਤਾ ਵਾਲਾ ਮਾਹੌਲ?
ਪ੍ਰਸੰਨ ਤੇ ਮਨ ਨੂੰ ਇੰਨਾ ਜ਼ਿਆਦਾ ਹੈ ਕਿਉਂਕਿ ਲੋਕੀ ਜਾਂਦੇ ਇੰਨੀ ਦੂਰ ਦਰਸ਼ਨ ਕਰਨ, ਅੱਜ ਭਗਵਾਨ ਖੁਦ ਦਰਸ਼ਨ ਦੇਣ ਆਏ ਹੈ। ਇਹ ਸਾਡੀ ਕਿਸਮਤ ਹੈ ਕਿ ਸਾਨੂੰ ਸਾਡੇ ਘਰ ਆ ਕੇ ਦੇਣ ਲੱਗੇ ਦਰਸ਼ਨ। ਹੁਣ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਲਈ ਟਾਈਮ ਕੱਢਿਆ, ਸਾਨੂੰ ਵੀ ਉਹਨਾਂ ਲਈ ਪੂਰਾ ਟਾਈਮ ਕੱਢਣਾ ਚਾਹੀਦਾ ਹੈ। ਜੈ ਗੋਬਿੰਦਾ।
14 ਤਰੀਕ 14 ਦਸੰਬਰ ਦੀ ਤਿਆਰੀ ਪੂਰੀ ਹੈ ਜੀ?
ਹਾਂਜੀ, ਪੂਰੀ ਹੈ।
ਠੀਕ ਹੈ, ਜੈ ਗੋਬਿੰਦ।
ਜੈ ਗੋਬਿੰਦ।